ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਪੰਜਾਬ ਦਾ ਮੌਸਮ 23 ਅਪ੍ਰੈਲ 2024 ਤੋਂ ਲੈ ਕੇ 26 ਅਪ੍ਰੈਲ 2024 ਕਿਵੇਂ ਦਾ ਰਹੇਗਾ, ਜਾਣੀ ਕਿ ਇਹਨਾਂ 4 ਦਿਨਾਂ ਵਿੱਚ ਪੰਜਾਬ ਦੇ ਮੌਸਮ ਵਿੱਚ ਕਿਆ ਕਿਆ ਬਦਲਾਅ ਦੇਖਣ ਨੂੰ ਮਿਲਣਗੇ, ਸਾਰੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਦੁਬਾਰਾ ਤੋਂ ਪੱਛਮੀ ਹਵਾ ਦੀ ਵਾਪਸੀ ਹੋ ਚੁੱਕੀ ਹੈ। ਬੀਤੀ ਕੱਲ੍ਹ ਦਿਨ ਦੇ ਵੇਲੇ ਕੜਾਕੇ ਦੀ ਧੁੱਪ ਦੇਖਣ ਨੂੰ ਮਿਲੀ ਤੇ ਨਾਲ ਦੀ ਨਾਲ ਤੇਜ਼ ਹਵਾਵਾਂ ਵੀ ਕਿਤੇ ਨਾ ਕਿਤੇ ਸ਼ਾਂਤ ਹੋਈਆਂ ਨੇ ਤੇ ਪੱਛਮੀ ਹਵਾ ਦੀ ਵਾਪਸੀ ਹੋਈ ਹੈ, ਜਿਸ ਦੇ ਕਾਰਨ ਰਾਤ ਦੇ ਸਮੇਂ ਥੋੜ੍ਹੀ ਬਹੁਤੀ ਸਾਨੂੰ ਠੰਡ ਦਾ ਅਹਿਸਾਸ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਦੇਖਣ ਨੂੰ ਮਿਲਿਆ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਅੱਜ ਪੰਜਾਬ ਦਾ ਮੌਸਮ ਕਾਫੀ ਹੱਦ ਤੱਕ ਸਾਫ਼ ਬਣਿਆ ਰਹੇਗਾ। ਪੰਜਾਬ ਦੇ ਵਿੱਚ ਉੱਤਰ ਪੱਛਮੀ ਹਵਾ ਚੱਲਣ ਦੇ ਕਾਰਨ ਮੌਸਮ ਕਾਫੀ ਹੱਦ ਤੱਕ ਕਲੀਅਰ ਬਣੇ ਰਹਿਣ ਦੀ ਉਮੀਦ ਹੈ। ਤਾਪਮਾਨ ਜਿਹੜੇ 38, 39 ਤੋਂ 40 ਡਿਗਰੀ ਤੱਕ ਜਾ ਸਕਦੇ ਨੇ, ਪਰ ਗਰਮੀ ਦਾ ਅਹਿਸਾਸ ਘੱਟ ਹੋਵੇਗਾ ਕਿਉਂਕਿ ਉੱਤਰ ਪੱਛਮੀ ਹਵਾ ਚੱਲਣ ਦੇ ਕਾਰਨ ਠੰਡੀਆਂ ਹਵਾਵਾਂ ਪੰਜਾਬ ਦੇ ਵਿੱਚੋਂ ਗੁਜ਼ਰਦੀਆਂ ਹੋਈਆਂ ਦਿਖਾਈ ਦੇਣਗੀਆਂ, ਜੋ ਕਿ ਲਗਾਤਾਰ 23, 24 ਅਤੇ 25 ਤਰੀਕ ਨੂੰ ਇਸੇ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇਵੇਗਾ। ਤੇਜ਼ ਹਵਾਵਾਂ ਜੋ ਲਗਾਤਾਰ ਚੱਲ ਰਹੀਆਂ ਸੀ, ਉਹਨਾਂ ਦੇ ਉੱਪਰ ਥੋੜ੍ਹਾ ਜਿਹਾ ਪੂਰਨ ਵਿਰਾਮ ਲੱਗਦਾ ਹੋਇਆ ਦਿਖਾਈ ਦੇ ਰਿਹਾ, ਪਰ ਹਾਂ, ਦੁਬਾਰਾ ਤੋਂ ਇਹ ਜਲਦ ਹੀ ਸਾਨੂੰ ਤੇਜ਼ ਹਵਾਵਾਂ ਦੇ ਹਾਲਾਤ ਦੇਖਣ ਨੂੰ ਮਿਲਣਗੇ, ਕਿਉਂਕਿ ਜਿਹੜਾ ਮੌਸਮ ਮਾਰਚ ਤੋਂ ਲੈ ਕੇ ਮਈ ਜੂਨ ਦਾ ਹੁੰਦਾ ਹੈ, ਉਹਦੇ ਵਿੱਚ <clears throat> pre monsoon ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ, ਜਿਹਦੇ ਵਿੱਚ ਬਾਅਦ ਦੁਪਹਿਰ ਤੋਂ ਸਾਨੂੰ ਲਗਾਤਾਰ ਕਾਲੇ ਬੱਦਲ, ਗਰਜ ਚਮਕ ਅਤੇ ਇੱਕੋ ਦਮ ਝੱਖੜ ਵਰਗੇ ਹਾਲਾਤ ਮੀਂਹ ਵਰਗੇ ਬਣ ਜਾਂਦੇ ਨੇ। ਉਹ ਸਾਨੂੰ ਹੁਣ ਦੇਖਣ ਨੂੰ ਮਿਲ ਰਹੇ ਨੇ ਅਤੇ ਅਜਿਹੇ ਹਾਲਾਤ ਦੁਬਾਰਾ ਤੋਂ ਦੇਖਣ ਨੂੰ ਮਿਲਣਗੇ। ਫਿਲਹਾਲ ਇਹ ਜਿਹੜੇ 2-3 ਦਿਨ ਨੇ, ਇਹਨਾਂ ਵਿੱਚ ਕਿਤੇ ਨਾ ਕਿਤੇ ਕਿਸਾਨਾਂ ਨੂੰ ਚੰਗੀ ਗੱਲ ਹੈ ਕਿ ਥੋੜ੍ਹੇ ਬਹੁਤੇ ਟਾਈਮ ਮਿਲ ਰਿਹਾ ਹੈ ਆਪਣੀ ਕਣਕ ਨੂੰ ਸਾਂਭਣ ਦਾ, ਫਸਲ ਨੂੰ ਸਾਂਭਣ ਦਾ, ਕਿਉਂਕਿ ਅਗਲੇ 2-3 ਦਿਨ ਮੌਸਮ ਠੀਕ ਹੈ। ਪਰ 26 ਤਰੀਕ ਦੀ ਗੱਲ ਕੀਤੀ ਜਾਵੇ, ਦੁਬਾਰਾ ਤੋਂ ਸਿਸਟਮ ਜਿਹੜੇ ਨੇ ਉਹ ਪੰਜਾਬ ਵੱਲ ਕੂਚ ਕਰਦੇ ਹੋਏ ਦਿਖਾਈ ਦੇ ਸਕਦੇ ਨੇ, ਕਿਉਂਕਿ ਥੋੜ੍ਹੀ ਬਹੁਤੀ ਬੱਦਲਵਾਈ ਦੀ ਐਂਟਰੀ ਸਾਨੂੰ 26 ਅਤੇ 27 ਤਰੀਕ ਦੇ ਨੇੜੇ ਤੇੜੇ ਦੇਖਣ ਨੂੰ ਮਿਲੇਗੀ। ਇਹਦੇ ਬਾਰੇ ਅਸੀਂ ਖੁੱਲ੍ਹ ਕੇ ਹਜੇ ਕੋਈ ਸਪਸ਼ਟੀਕਰਨ ਨਹੀਂ ਦੇ ਸਕਦੇ, ਕਿਉਂਕਿ ਹਲਕੀ ਦਰਮਿਆਨੀ ਬੱਦਲਵਾਈ ਦਿਖਾਈ ਦੇ ਰਹੀ ਹੈ। ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਹੋਏ ਨੇ ਕਿ ਇਹ ਇੱਕ ਹਲਕਾ ਦਰਮਿਆਨਾ ਸਿਸਟਮ ਪੰਜਾਬ ਵਿੱਚ ਐਂਟਰ ਕਰ ਰਿਹਾ। ਲਗਾਤਾਰ 2 ਦਿਨ ਇਸ ਦੀ ਐਂਟਰੀ ਪੰਜਾਬ ਦੇ ਉੱਪਰ ਰਹੇਗੀ 26 ਅਤੇ 27 ਤਰੀਕ ਨੂੰ। ਪਰ ਆਪਾਂ ਗੱਲ ਕਰਾਂਗੇ 26 ਤਰੀਕ ਦੀ, ਤਾਂ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਉੱਪਰ ਬਣਿਆ ਰਹੇਗਾ। ਹਲਕੀ ਦਰਮਿਆਨੀ ਬੂੰਦਾਬਾਂਦੀ ਵੀ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਨਾਲ ਦੀ ਨਾਲ ਜਿਹੜੇ ਹਾਲਾਤ ਨੇ ਉਹ ਜ਼ਿਆਦਾਤਰ ਸਾਨੂੰ ਬੂੰਦਾਬਾਂਦੀ ਦੇ ਨਾਲ ਤੇਜ਼ ਹਵਾਵਾਂ ਦੇ ਦਿਖਾਈ ਦੇਂਦੇ ਹੋਏ ਪੰਜਾਬ ਦੇ ਉੱਪਰ ਮੰਡਰਾਉਂਦਾ ਇੱਕ ਕਹਿ ਦਈਏ ਰਿਸਕੀ ਕੰਮ ਫਿਰ ਤੋਂ ਹੋ ਸਕਦਾ ਹੈ 26 ਤਰੀਕ ਨੂੰ, ਕਿ ਦੁਬਾਰਾ ਤੋਂ ਤੇਜ਼ ਹਨੇਰੀ ਪੰਜਾਬ ਦੇ ਉੱਪਰ ਚੱਲ ਸਕਦੀ ਹੈ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਬਹੁਤ ਵੱਡੇ ਬਦਲਾਅ ਫਿਲਹਾਲ ਦਿਖਾਈ ਨਹੀਂ ਦੇ ਰਹੇ। 26 ਅਤੇ 27 ਤਰੀਕ ਨੂੰ ਜਿਹੜਾ ਇਹ ਮੀਂਹ ਦੇ ਚਾਂਸ ਨੇ, ਇਹਨਾਂ ਬਾਰੇ ਪ੍ਰੋਪਰ ਜਾਣਕਾਰੀ ਤੁਹਾਨੂੰ ਅਸੀਂ 24 ਤਰੀਕ ਸ਼ਾਮ ਨੂੰ ਜਾਂ 25 ਤਰੀਕ ਸਵੇਰੇ ਦੇ ਦੇਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਗਰਮੀਆਂ ਦਾ ਮੌਸਮ ਪ੍ਰੈਡਿਕਟ ਕਰਨਾ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਹੈ। ਅਜਿਹੇ ਦੇ ਵਿਚਕਾਰ ਗਲਤ ਜਾਣਕਾਰੀ ਦੇਣ ਤੋਂ ਚੰਗਾ ਹੈ ਕਿ ਆਪਾਂ ਥੋੜ੍ਹੀ ਬਹੁਤੀ ਸੋਚ ਵਿਚਾਰ ਕੇ ਥੋੜ੍ਹਾ ਜਿਹਾ ਨੇੜੇ ਆ ਕੇ ਜਾਣਕਾਰੀ ਦਈਏ, ਤਾਂ ਕਿ ਕੋਈ ਜਾਣਕਾਰੀ ਗਲਤ ਨਾ ਹੋਵੇ। ਬਾਕੀ ਤੁਹਾਡੇ ਕੀ ਸੁਝਾਅ ਨੇ ਮੌਸਮ ਦੀ ਜਾਣਕਾਰੀ ਬਾਰੇ, ਤੁਸੀਂ ਕਮੈਂਟ ਕਰ ਸਕਦੇ ਹੋ। ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਬਾਕੀ ਕੋਈ ਵੀ ਅਗਲੀ ਅਪਡੇਟ ਆਉਣਗੀ ਤਾਂ ਚੈਨਲ ਦੇ ਉੱਪਰ ਅਗਰ ਤੁਸੀਂ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ ਤਾਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋਵੇਗੀ। ਬਣੇ ਰਹੋ ਚੈਨਲ ਦੇ ਉੱਪਰ, ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਜੀ।